ਤਸਵੀਰਾਂ ਦਿਲ ਨੂੰ ਦਹਿਲਾ ਦੇਣ ਵਾਲੀਆਂ ਆਈਆਂ ਨੇ ਦਿੜਬਾ ਦੇ ਖਨਾਲ ਕਲਾਂ ਤੋਂ। ਜਾਣਕਾਰੀ ਮਿਲੀ ਹੈ ਕਿ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਕਲਾਂ ਦਾ ਇੱਕ ਨੌਜਵਾਨ, ਜੋ ਕਿ ਪਿੰਡ ਖਨਾਲ ਕਲਾਂ ਵਿਖੇ ਪਰਚੂਨ ਦੀ ਦੁਕਾਨ ਕਰਦਾ ਸੀ, ਉਸ ਦੇ ਨਾਲ ਹੀ ਉਹ ਫਰਿੱਜਾਂ ਦਾ ਤੇ ਏਸੀਆਂ ਦਾ ਕੰਮ ਵੀ ਕਰਦਾ ਸੀ। ਪਿੰਡ ਵਾਸੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਬੀਤੀ ਰਾਤ ਇੱਕ ਨਿਹੰਗ ਸਿੰਘ, ਜੋ ਕਿ ਨੇੜੇ ਹੀ ਰਹਿੰਦਾ ਸੀ, ਉਸ ਦਾ ਆਪਣੇ ਪਰਿਵਾਰ ਦੇ ਨਾਲ, ਆਪਣੀ ਪਤਨੀ ਦੇ ਨਾਲ ਕੋਈ ਝਗੜਾ ਹੋ ਰਿਹਾ ਸੀ ਤੇ ਇਹ ਨੌਜਵਾਨ ਨੇੜੇ ਜਾ ਕੇ ਲੜਾਈ ਛਡਾਉਣ ਦੀ ਕੋਸ਼ਿਸ਼ ਦੇ ਵਿੱਚ ਹੀ ਨਿਹੰਗ ਸਿੰਘ ਇਸ ਨੌਜਵਾਨ ਨੂੰ ਪੈ ਨਿਕਲਿਆ ਤੇ ਕਿਰਪਾਨਾਂ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ। ਪਿੰਡ ਵਾਸੀਆਂ ਨੇ ਇਸ ਨੌਜਵਾਨ ਨੂੰ ਸਿਵਲ ਹਸਪਤਾਲ ਸੰਗਰੂਰ ਵਿਖੇ ਦਾਖਲ ਕਰਵਾਇਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਨੌਜਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਸੋ ਤਸਵੀਰਾਂ ਤੁਹਾਨੂੰ ਭੱਟੀਵਾਲ ਕਲਾਂ ਦੀਆਂ ਦਿਖਾ ਰਹੇ ਹਾਂ। ਪਰਿਵਾਰ ਦੇ ਅੰਦਰ, ਪਿੰਡ ਦੇ ਅੰਦਰ ਸਹਿਮ ਦਾ ਮਾਹੌਲ ਹੈ ਤੇ ਪਰਿਵਾਰ ਦੇ ਅੰਦਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇੱਕ ਦੁਖਦਾਈ ਮੌਤ ਹੋਈ ਹੈ, ਕਿਉਂਕਿ ਭਵਾਨੀਗੜ੍ਹ ਤੋਂ ਕੁਝ ਦਿਨ ਪਹਿਲਾਂ ਵੀ ਤਸਵੀਰਾਂ ਨੇ ਜਿਹੜੀਆਂ ਦੁਖਦਾਈ ਆਈਆਂ ਸੀ ਤੇ ਮੁੜ ਭੱਟੀਵਾਲ ਕਲਾਂ ਤੋਂ ਇਹ ਤਸਵੀਰਾਂ ਆ ਰਹੀਆਂ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ। ਪਿੰਡ ਵਾਸੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਉਸ ਨੌਜਵਾਨ ਦਾ ਪਿਤਾ ਵੀ ਮਜ਼ਦੂਰੀ ਕਰਕੇ ਪਰਿਵਾਰ ਦਾ ਪੇਟ ਪਾਲ ਰਿਹਾ ਹੈ ਤੇ ਹੁਣੇ-ਹੁਣੇ ਇਹ ਨੌਜਵਾਨ ਕੰਮਕਾਰ ਕਰਨ ਲੱਗਿਆ ਸੀ ਤੇ ਪਰਿਵਾਰ ਦੀ ਜਿਹੜੀ ਮਦਦ ਹੈ ਉਸ ਨੇ ਸ਼ੁਰੂ ਕੀਤੀ ਸੀ, ਪਰ ਇਹ ਭਾਣਾ ਜਿਹੜਾ ਵਾਪਰ ਗਿਆ। ਸੋ ਦੁਖਦਾਈ ਤਸਵੀਰਾਂ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਭੱਟੀਵਾਲ ਤੋਂ ਆ ਰਹੀਆਂ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਪਰਿਵਾਰ ਦੇ, ਪਿੰਡ ਦੇ ਲੋਕਾਂ ਦਾ ਕੀ ਕਹਿਣਾ ਹੈ। ਆਜੋ ਤੁਸੀਂ ਵੀ ਸੁਣ ਲਓ।
ਉਹ ਮੁੰਡੇ ਦੀ ਗੁਰਦਰਸ਼ਨ ਦੀ ਵੱਡੀ ਖਨਾਲ ਕਲਾਂ ਦੁਕਾਨ ਕਰੀ ਹੋਈ ਸੀਗੀ। ਉਹ ਜਿੱਥੇ ਤੱਕ ਸੁਣਿਆ ਵੀ ਉਹਨਾਂ ਦਾ ਮੀਆਂ ਬੀਬੀ ਦਾ ਰੌਲਾ ਸੀਗਾ ਦੋਆਂ ਦਾ। ਉਹ ਜਦੋਂ ਕੁੱਟਮਾਰ ਲੱਗਿਆ ਕਰਨ, ਜਿੰਨੀ ਕਿ ਸਾਨੂੰ ਜਾਣਕਾਰੀ ਆਈ ਹੈਗੀ, ਉਹ ਚਲੋ ਉਹਦੀ ਦੁਕਾਨ ਲਵੇ ਵਗ ਗਿਆ, ਮੁੰਡੇ ਦੀ ਲਵੇ, ਉਹ ਛਡਾਉਣ ਲੱਗ ਗਿਆ ਵੀ ਯਾਰ ਤੂੰ ਕਿਉਂ ਕੁੱਟਦਾ ਜਾਂ ਮਾਰਦਾਗਾ। ਉਹਨੇ ਚਲੋ ਉਹਨੂੰ ਤਾਂ ਨਹੀਂ ਕੁਛ ਕਿਹਾ ਆਪਦੇ ਘਰਦਿਆਂ ਨੂੰ, ਫਿਰ ਉਹ ਮੁੰਡੇ ਦੀ ਕਿਰਪਾਨਾਂ ਮਾਰ ਕੇ ਉਹਦੇ ਮਤਲਬ ਢਿੱਡ 'ਚ ਮਾਰੀਆਂ, ਗਰਦਨ 'ਚ ਮਾਰੀ। ਉਹਦੀ ਇੱਕ ਨਿਰਦੋਸ਼ ਬੰਦੇ ਦੀ, ਉਹਦਾ ਕੋਈ ਕਸੂਰ ਨਹੀਂ ਸੀ ਮੁੰਡੇ ਦਾ। 24 ਸਾਲ ਦੀ ਉਮਰ ਸੀ, ਇੱਕ ਹੁਣ ਮਾੜਾ ਮੋਟਾ ਕੰਮ ਕਰਨ ਲੱਗਿਆ ਸੀ, ਸਹਾਰਾ ਲਵਾਉਣ ਲੱਗਿਆ ਸੀ, ਗਰੀਬ ਘਰ ਦਾ ਬੱਚਾ, ਉਹ ਐਂ ਵੱਢਿਆ ਗਿਆ, ਤੁਸੀਂ ਲਾ ਲਓ ਵੀ ਥਾਂ ਤੇ ਮੌਤ ਹੋ ਗਈ ਜੀ ਉਹਦੀ।
ਘਰ ਦੀ ਆਰਥਿਕ ਸਥਿਤੀ ਕਿਵੇਂ ਦੀ ਹੈ?
ਘਰ ਦੀ ਹਾਂ ਦੇਖੋ ਜੀ, ਮਜ਼ਦੂਰੀ ਕਰਦੇ ਨੇ ਮਾੜਾ ਮੋਟਾ, ਚਲੋ ਦੁਕਾਨ ਤੇ ਦੁਕਾਨ ਕਰੀ ਹੋਈ ਸੀਗੀ। ਔਰ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਗਰੀਬ ਘਰ ਦੇ ਮੁੰਡਾ ਉਹ ਆ, ਸਰਕਾਰ ਵੱਲੋਂ ਵੀ ਉਹਨਾਂ ਦੀ ਮਾਲੀ ਮਦਦ ਕੀਤੀ ਜਾਵੇ ਜੀ।
ਕਮਾਉਣ ਵਾਲਾ ਪਰਿਵਾਰ ਘਰ ਦੇ ਵਿੱਚ?
ਕਮਾਈ ਤਾਂ ਚਲੋ ਜੀ ਉਹਦਾ ਡੈਡੀ ਆ ਜੀ, ਕਰਦੇ ਤਾਂ ਉਹ ਦਿਹਾੜੀ ਹੋਈ ਨੇ, ਕਮਾਈ ਦਾ ਐਡਾ ਕੋਈ ਸਾਧਨ ਨਹੀਂ ਹੈਗਾ।
ਤਾਂ ਮੁੰਡਾ
ਹਾਂ, ਬਾਕੀ ਸੋਨੇ ਘਰ-ਬਾਰ ਦੇਖੇ ਲਿਆ ਵੀ ਅਸੀਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਕੰਮ, ਇਹ ਯੂਪੀ ਬਿਹਾਰ ਬਣ ਗਿਆ ਇੱਥੇ, ਜਿਹੜਾ ਦੇਖਦਾ ਉਹੀ ਕਤਲ ਕਰ ਦਿੰਦਾ ਬੰਦਿਆਂ ਦਾ। ਵੀ ਇੱਕ ਨਿਰਦੋਸ਼ ਬੰਦੇ ਨਾਲ, ਮੁੰਡੇ ਨਾਲ ਬਹੁਤ ਜ਼ਿਆਦਾ ਮਾੜੀ ਘਟਨਾ ਹੋਈ ਹੈ ਜੀ ਇਹ ਪਰਿਵਾਰ ਨਾਲ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਮਾਲੀ ਸਹਾਇਤਾ ਵੀ ਕੀਤੀ ਜਾਵੇ ਔਰ ਉਹ ਬੰਦੇ ਤੇ ਸਖਤ ਕਾਰਵਾਈ ਕਰੀ ਜਾਵੇ।
ਤੁਹਾਡਾ ਨਾਮ ਜੀ?
ਮੇਰਾ ਨਾਮ ਕਾਕਾ ਸਿੰਘ, ਕਾਕਾ ਸਿੰਘ ਭੱਟੀਵਾਲ। ਮੈਂ ਐਕਸ ਮੈਂਬਰ ਹਾਂ ਜੀ। ਜਿਹੜਾ ਇਹ ਭਾਣਾ ਵਾਪਰਿਆ, ਬਹੁਤ ਮਾੜਾ ਹੋਇਆ। ਬਹੁਤ ਬੱਚਾ ਸ਼ਰੀਫ ਸੀਗਾ। ਜਿਹੜਾ ਇਹ ਪਰਿਵਾਰ ਹੈ, ਮੌਕੇ ਮੁਤਾਬਕ ਬੋਲਣ ਦੀ ਹਾਲਤ 'ਚ ਨਹੀਂ। ਬੱਚਾ ਜਿਹੜਾ ਉਹ ਉੱਥੇ ਡੈੱਡ ਬੋਡੀ ਹਸਪਤਾਲ ਦੇ ਵਿੱਚ ਪਈ ਹੈ। ਅਸੀਂ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਕੋਈ ਨਾ ਕੋਈ ਮਾਲੀ ਮਦਦ ਕੀਤੀ ਜਾਵੇ ਅਤੇ ਜੋ ਬੰਦੇ ਨੇ ਇਹ ਘਟਨਾ ਵਾਪਰੀ ਹੈ, ਕੀਤਾ ਕੰਮ, ਉਹਨੂੰ ਸਖਤ ਤੋਂ ਸਖਤ ਸਜ਼ਾ ਸਰਕਾਰ ਵੱਲੋਂ ਦਿੱਤੀ ਜਾਵੇ। ਅਸੀਂ ਪੂਰਾ ਅੱਜ ਪਿੰਡ ਇਹਨਾਂ ਦੇ ਸਹਿਯੋਗ ਦੇ ਰਹੇ ਹਾਂ, ਪੂਰਾ ਸਾਥ ਦੇ ਰਹੇ ਹਾਂ, ਖੜ੍ਹੇ ਹਾਂ ਤੇ ਨਾਲ ਇਹ ਵੀ ਸਰਕਾਰ ਤੋਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਮਾਲੀ ਮਦਦ ਕੀਤੀ ਜਾਵੇ।
ਆਰਥਿਕ ਸਥਿਤੀ ਬਹੁਤ ਕਮਜ਼ੋਰ ਹੈ ਪਰਿਵਾਰ ਦੀ।
ਪਰਿਵਾਰ ਦੀ ਆਰਥਿਕ ਸਥਿਤੀ ਬਹੁਤ ਕਮਜ਼ੋਰ ਆ। ਮਕਾਨ ਹੈ ਜਿਹੜਾ ਵਿਚਾਰਿਆਂ ਦਾ ਬਹੁਤ ਨਜ਼ਦੀਕ ਹੈ। ਜਿਹੜੇ ਬੱਚੇ ਤੇ ਹੁਣ ਕੰਮ ਕਰਨ ਜੋਗੇ ਹੋਏ ਸੀ, ਹੁਣ ਆਹ ਇਹਨਾਂ ਨਾਲ ਭਾਣਾ ਵਾਪਰ ਗਿਆ। ਬਹੁਤ ਮਜ਼ਦੂਰ ਗਰੀਬ ਪਰਿਵਾਰ ਹੈ ਜੀ।